ਹੁਣ ਜਿਹੜੇ 10 ਤੋਂ 12 ਪੁਆਇੰਟ ਮੈਂ ਤੁਹਾਨੂੰ ਦੱਸਣ ਜਾ ਰਿਹਾ, ਜੋ ਇਹਨਾਂ ਨੂੰ ਫੋਲੋ ਕਰ ਲੂਗਾ, ਉਹਨਾਂ ਦਾ ਐਗਜ਼ਾਮ 100% ਕਲੀਅਰ ਹੋ ਜਾਊਗਾ।
ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਤੰਦਰੁਸਤ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਇੰਪੋਰਟੈਂਟ ਆ Punjab Police Constable 2025 ਵਾਲਿਆਂ ਵਾਸਤੇ, ਕਿਉਂਕਿ ਅੱਜ ਮੇਰਾ ਵੀ ਐਗਜ਼ਾਮ ਆ Punjab Police Constable 2025 ਦਾ। ਇਸ ਲਈ ਹੀ ਇਹ ਮੈਂ ਵੀਡੀਓ ਬਣਾ ਰਿਹਾ ਤੇ ਇਕੱਲਾ ਹੀ ਐਗਜ਼ਾਮ ਦੇਣ ਜਾ ਰਿਹਾ, ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਉੱਥੇ ਜਾ ਕੇ ਤੁਹਾਨੂੰ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਆ ਸਕਦੀਆਂ ਨੇ, ਕੀ ਕੀ ਤੁਹਾਨੂੰ ਪ੍ਰੈਪਰੇਸ਼ਨ ਕਰਨੀ ਚਾਹੀਦੀ ਆ। ਅਤੇ ਇਹ ਤੋਂ ਬਾਅਦ ਜਿਵੇਂ ਮੈਂ ਹੁਣ ਐਗਜ਼ਾਮ ਦਊਂਗਾ ਤਾਂ ਮੈਨੂੰ ਪਤਾ ਹੈਗਾ ਕਿ ਲੈਵਲ ਕੀ ਆ ਰਿਹਾ, ਕਿਹੜੇ ਕੁਐਸਚਨ ਆ ਰਹੇ। ਇਹ ਤੋਂ ਬਾਅਦ ਸੋ ਆਪਾਂ ਜੋ ਕਲਾਸਿਸ ਨੇ ਉਹ ਵੀ ਲਗਾਵਾਂਗੇ, ਜਿਹੜੇ ਇੰਪੋਰਟੈਂਟ ਇੰਪੋਰਟੈਂਟ ਤੁਹਾਨੂੰ ਹੋਣਗੇ, ਮੋਸਟ ਐਕਸਪੈਕਟਡ ਕੁਐਸਚਨ। ਇਹ ਤੋਂ ਬਾਅਦ ਕਰਾਉਣੇ ਆਪਾਂ ਸਟਾਰਟ ਕਰਾਂਗੇ। ਸੋ ਲਾਸਟ ਤੱਕ ਬਣੇ ਰਹੋ, ਕਿਉਂਕਿ ਸਾਰੇ ਡਾਊਟ ਤੁਹਾਡੇ ਅੱਜ ਕਲੀਅਰ ਹੋ ਜਾਣਗੇ, ਕਿਉਂਕਿ ਮੈਂ ਖੁਦ ਐਗਜ਼ਾਮ ਦੇਣ ਜਾ ਰਿਹਾ ਹੈਗਾ। ਐਗਜ਼ਾਮ ਦੇਣ ਦਾ ਮੇਰਾ ਪਰਪਸ ਹੀ ਇਹ ਹੈ ਕਿ ਤੁਹਾਨੂੰ ਪਤਾ ਲੱਗ ਸਕੇ, ਕਿਉਂਕਿ ਮੈਂ ਤਾਂ ਇਸ ਵਾਰ ਐਗਜ਼ਾਮ ਦੇਣ ਜਾਣਾ ਨਹੀਂ ਸੀ, ਮੈਨੂੰ ਕੁਝ ਹੋਰ ਕੰਮ ਸੀ, ਪਰ ਜਿਵੇਂ ਕਿ ਆਹ ਆਪਣ ਜੰਗ ਕਰਕੇ ਉਹ ਚੀਜ਼ਾਂ ਕੈਂਸਲ ਹੋ ਗਈਆਂ ਤੇ ਅੱਜ ਮੈਂ ਫ੍ਰੀ ਸੀ, ਸੋ ਐਗਜ਼ਾਮ ਦੇਣ ਆਪਾਂ ਜਾ ਰਹੇ। ਠੀਕ ਹੈ ਜੀ, ਸੋ ਮਿਲਦੇ ਹਾਂ ਬਾਕੀ ਵੀਡੀਓ 'ਚ।
ਫਿਊਲਿੰਗ ਤੋਂ ਬਾਅਦ ਹੁਣ ਆਪਾਂ ਚੱਲ ਪਏ ਹਾਂ ਆਪਣੀ ਮੰਜ਼ਿਲ ਦੇ ਵੱਲ ਐਗਜ਼ਾਮ ਦੇਣ। ਆਹ ਦੇਖੋ, ਰਾਹ ਵੀ ਵਧੀਆ ਗਾ ਤੇ ਕੋਇਲਾਂ ਦੀ ਆਵਾਜ਼ ਵੀ ਆ ਰਹੀ ਹੈ, ਤੁਹਾਨੂੰ ਤਾਂ ਸ਼ਾਇਦ ਹੀ ਸੁਣਾਈ ਦੇ ਰਹੀ ਹੋਵੇ। ਤੇ ਹੁਣ ਬਸ ਆਪਾਂ ਪਹੁੰਚ ਕੇ ਕਰਦੇ ਹਾਂ।
ਸੋ ਹੁਣ ਆਪਾਂ ਬਠਿੰਡੇ ਤੋਂ 40 ਕਿਲੋਮੀਟਰ ਦੂਰ ਖੜੇ ਆਂਗੇ ਨੈਸ਼ਨਲ ਹਾਈਵੇ ਤੇ, ਤੇ ਆਪਣਾ 111 ਕਿਲੋਮੀਟਰ ਸੀ ਘਰ ਤੋਂ, ਤੇ ਹੁਣ ਲਗਭਗ ਆਪਾਂ 71 ਕੁ ਕਿਲੋਮੀਟਰ ਤੈਅ ਕਰ ਲਿਆ, 40 ਕੁ ਰਹਿ ਗਿਆ। ਪਰ ਜਾ ਕੇ ਮਿਲਦੇ ਹਾਂ ਹੁਣ ਸਿੱਧਾ ਸੈਂਟਰ।
ਸੋ ਹੁਣ ਆਪਾਂ ਪਹੁੰਚ ਚੁੱਕੇ ਹਾਂ ਆਪਣੇ ਐਗਜ਼ਾਮ ਸੈਂਟਰ, ਜੋ TCS ਦਾ ਡਿਜੀਟਲ ਜ਼ੋਨ ਆ। ਆਹ ਦੇਖੋ, ਜੋ ਸਟੂਡੈਂਟਸ ਪਹੁੰਚ ਚੁੱਕੇ ਨੇ ਪਹਿਲਾਂ ਹੀ ਵਿਚਾਰੇ, ਕੋਈ ਥੱਲੇ ਬੈਠੇ ਆ, ਕੋਈ ਕਿਤੇ ਬੈਠਾ। ਪਰ ਇੱਕ ਗੱਲ ਇੱਥੇ ਆਹ ਚੰਗੀ ਆ ਵੀ ਇੱਧਰ ਜੋ ਸਟਾਲਸ ਬਹੁਤ ਲੱਗੀਆਂ ਹੋਈਆਂ ਸੀਗੀਆਂ, ਨਿੰਬੂ ਪਾਣੀ ਵਗੈਰਾ, ਖਾਣ ਪੀਣ ਵਾਲੀਆਂ ਚੀਜ਼ਾਂ, ਪਰੌਂਠੇ ਵਗੈਰਾ ਵੀ ਸੀਗੇ ਤੇ ਬਹੁਤ ਮਤਲਬ ਵਧੀਆ ਪ੍ਰਬੰਧ ਐਂ ਹੋ ਗਿਆ ਕਿ ਜੇ ਖਾਣ ਪੀਣ ਦਾ ਕੋਈ ਨਹੀਂ ਲਿਆ ਤਾਂ ਇੱਥੋਂ ਸਰ ਸਕਦਾ ਸੀ।
ਜੋ 12 ਵਾਲਾ ਐਗਜ਼ਾਮ ਸੀਗਾ ਉਹ ਤਾਂ ਪੂਰਾ ਹੋ ਗਿਆ। 12 ਵਾਲੀ ਸ਼ਿਫਟ 9 ਤੋਂ 12 ਸੀਗੀ ਜਿਹੜੀ, ਉਹ ਪੂਰੀ ਹੋ ਗਈ, ਤੇ 12:30 ਜਿਨ੍ਹਾਂ ਰਿਪੋਰਟਿੰਗ ਟਾਈਮ ਆ, ਮੇਰਾ ਵੀ 12:30 ਹੀ ਹੈਗਾ। ਤੇ ਆਪਾਂ ਪਹਿਲਾਂ ਬੈਗ ਵਗੈਰਾ ਜਮ੍ਹਾਂ ਕਰਾ ਦਈਏ, ਕਿਉਂਕਿ ਇਕੱਲੇ ਹਾਂ ਮੈਂ ਤੇ ਇੱਥੇ ਕੋਈ ਇਸ਼ੂ ਨਹੀਂ ਹੈਗਾ। ਬਸ ਜੇ ਆਓਗੇ ਆਪਣਾ 15-20 ਮਿੰਟ ਪਹਿਲਾਂ ਆਓ, ਜਾਣੀ ਕਿ ਐਗਜ਼ਾਮ ਤੋਂ, ਕਿਉਂਕਿ ਇੱਥੇ ਬਹਿਣ ਬੂਹਣ ਵਾਲੀ ਆ ਮੈਨੂੰ ਲੱਗਦਾ ਸੈਂਟਰ ਤੇ ਸਾਰੇ ਸੈਂਟਰਾਂ ਦੇ ਉੱਤੇ ਇਹੀ ਹਾਲ ਹੋਣਾਗਾ ਕਿ ਬਾਹਲੀ ਜਗ੍ਹਾ ਨਹੀਂ ਹੋਣੀ ਹੈਗੀ। ਆਹ ਆਪਾਂ ਐਡਮਿਟ ਕਾਰਡ ਚੱਕ ਲਿਆ, ਪਤਾ ਨਹੀਂ ਦਿਖ ਰਿਹਾ ਮੈਂ, ਪਤਾ ਨਹੀਂ ਨਹੀਂ ਦਿਖ ਰਿਹਾ। ਤੇ ਬਾਕੀ ਸਾਰੇ ਜੋ ਐਗਜ਼ਾਮ ਦੇ ਕੇ ਆ ਗਏ, ਆਪਾਂ ਬੈਗ ਬੂਗ ਜਮ੍ਹਾਂ ਕਰਾ ਕੇ ਰਿਲੈਕਸ ਹੁੰਦੇ ਹੈਗੇ। ਆਲੇ ਦੁਆਲੇ ਦੇਖਦੇ ਫਿਰ ਕੀ ਮਾਹੌਲ ਬਣਦਾ ਹੈਗਾ, ਕਿਉਂਕਿ ਆਪਣਾ ਰਿਪੋਰਟਿੰਗ ਟਾਈਮ ਆ ਜਿਹੜਾ 12:30 ਸੀ ਤੇ 1-1 ਵਜੇ ਐਂਟਰੀ ਲਵਾਂਗੇ, ਬੈਗ ਬੂਗ ਜਮ੍ਹਾਂ ਕਰਾਉਂਦੇ ਹਾਂ। ਉਹਨਾਂ ਟਾਈਮ ਮੋਬਾਈਲ ਵੀ ਹੁਣ ਜਮ੍ਹਾਂ ਹੋ ਜਾਣਾ ਉੱਥੇ, ਫਿਰ ਮੋਬਾਈਲ ਫਿਰ ਆਉਂਦੇ ਟਾਈਮ ਆਪਾਂ ਫਿਰ ਬਲੌਗ ਬਣਾਵਾਂਗੇ। ਇੱਧਰ ਆਪਾਂ ਬੈਗ ਜਮ੍ਹਾਂ ਕਰਾਉਣਾ ਆ, ਦੇਖਦੇ ਹਾਂ ਵੀ ਕੀ ਸਿਸਟਮ। ਫਿਰ ਹੁਣ ਇੱਥੇ ਜਮ੍ਹਾਂ ਕਰਾ ਦਾਂਗੇ। ਇਸ ਲਈ ਅੱਗੇ ਬਲੌਗ ਆਪਾਂ ਜੋ ਵੀਡੀਓ ਹੈਗੀ ਉਹ ਬਣਾਉਂਦੇ ਆਗੇ ਆਉਣ ਤੋਂ ਬਾਅਦ। ਸੋ ਐਗਜ਼ਾਮ ਦੇ ਕੇ ਸਾਰੇ ਆ ਚੁੱਕੇ ਨੇਗੇ ਵਾਪਸ ਤੇ ਬੈਗ ਲੈ ਰਹੇ ਆ ਆਪਦੇ, ਤੇ ਆਪਣਾ 5:30 ਵਜੇ ਖਤਮ ਹੋ ਗਿਆ। ਇੱਥੇ ਆਪਣਾ ਇਹ ਪੁੱਚੋ ਕੋਲਾਂ ਇੱਧਰ ਆਪਣੇ ਮੇਨ ਰੋਡ ਦੇ ਉੱਤੇ ਨੈਸ਼ਨਲ ਹਾਈਵੇ ਤੇ ਹੈਗਾ। ਤੇ ਸਾਰਿਆਂ ਦਾ ਇਹ ਐਗਜ਼ਾਮ ਹੋ ਗਿਆ। ਐਗਜ਼ਾਮ ਬਹੁਤ ਈਜ਼ੀ ਸੀਗਾ ਤੇ ਜਾਣੀ ਕਿ ਜਿਹੜਾ ਪੜ੍ਹਿਆ ਹੋਊਗਾ ਉਹ ਵਧੀਆ ਕਰ ਸਕਦਾ ਗਾ ਐਗਜ਼ਾਮ। ਮੈਂ ਬਾਕੀ ਕਨਕਲੂਜਨ ਸਾਰਾ ਘਰੇ ਜਾ ਕੇ ਦੱਸ ਦਾਂਗਾ ਕਿ ਕਿੱਦਾਂ ਕਿੱਦਾਂ ਵੀ ਤੁਸੀਂ ਵਧੀਆ ਸਕੋਰ ਕਰ ਸਕਦੇ ਹੋ, ਕਿਹੜੇ ਸਬਜੈਕਟ ਕਰਕੇ। ਸੋ ਐਗਜ਼ਾਮ ਈਜ਼ੀ ਸੀਗਾ ਸਾਰਾ, ਕੋਈ ਜ਼ਿਆਦਾ ਮੁਸ਼ਕਲ ਨਹੀਂ ਹੈਗਾ। ਮੈਂ ਤਾਂ ਚਲੋ ਪੜ੍ਹ ਕੇ ਨਹੀਂ ਗਿਆ ਹੈਗਾ, ਪਰ ਜਿਹੜੇ ਪੜ੍ਹ ਕੇ ਗਏ ਨੇ ਆਰਾਮ ਨਾਲ 75-80 ਸਕੋਰ ਕਰ ਸਕਦੇ ਆ, ਕਿਉਂਕਿ ਮੈਥ ਵੀ 20 ਚੋਂ 20 ਕਰਨ ਵਾਲਾ, ਰੀਜ਼ਨਿੰਗ ਤਾਂ 20 ਚੋਂ 20 ਕਰਨ ਵਾਲੀ ਹੈਗੀ ਹੋਈ ਹੈਗੀ। ਕੰਪਿਊਟਰ ਥੋੜ੍ਹਾ ਜਿਹਾ ਦੇਖ ਲਿਓ ਤੇ GK GS ਦੇ ਵਿੱਚੋਂ ਤਾਂ ਮਤਲਬ ਥੋੜ੍ਹਾ ਬਹੁਤ ਅੜਦਾ ਹੀ ਹੁੰਦਾ ਹੈਗਾ, ਕਿਉਂਕਿ ਕੁਛ ਵੀ ਪੁੱਛਿਆ ਹੁੰਦਾ ਹੈਗਾ। ਤੇ ਸਾਰੇ ਹੁਣ ਜਾ ਰਹੇ ਆ ਕਿ ਆਪਾਂ ਵੀ ਮਤਲਬ ਟਾਈਮ ਦੇ ਨਾਲ ਚੱਲ ਪਈਏ, ਕਿਉਂਕਿ ਦੂਰ ਜਾਣਾ ਵਾ। 111 ਕਿਲੋਮੀਟਰ ਆਪਾਂ ਸਫ਼ਰ ਤੈਅ ਕਰਕੇ ਆਏ ਸੀ ਤੇ ਹੁਣ ਆਪਾਂ ਚੱਲਾਂਗੇ ਵਾਪਸ। ਆਪਣੀ ਬਾਈਕ ਲੱਗੀ ਹੋਈ ਆ ਅੰਦਰ। ਤੇ ਮੈਂ ਸਾਰਾ ਕਨਕਲੂਜਨ ਕੀ ਆ, ਕੀ ਕਰਨਾ ਚਾਹੀਦਾ, ਮੈਂ ਤੁਹਾਨੂੰ ਦੱਸਦਾ ਘਰੇ ਜਾ ਕੇ ਆਰਾਮ ਨਾਲ। ਸੋ ਹੁਣ ਆਪਾਂ ਚੱਲਣ ਲੱਗਦੇ ਹਾਂ। ਇੱਥੇ ਆ ਆਊਟਲੈਟ ਵਗੈਰਾ ਖੁੱਲ੍ਹੇ ਹੋਏ ਆ ਬਹੁਤ ਵਧੀਆ, ਤੇ ਮਤਲਬ ਪਾਰਕਿੰਗ ਵਧੀਆ ਮਿਲ ਗਈ ਸੀ। ਜੇ ਇੱਦਾਂ ਦੇ ਜਿਹੜੇ ਸੈਂਟਰ ਨੇਗੇ ਤੇ ਹਾਈਵੇ ਵੀ ਪੂਰਾ ਵਧੀਆ, ਮਤਲਬ ਲੱਭਣ ਦੇ ਵਿੱਚ ਕੋਈ ਦਿੱਕਤ ਨਹੀਂ ਹੈਗੀ। ਇਹ ਸੈਂਟਰ ਵਧੀਆ ਸੀਗਾ। ਤੇ ਹੁਣ ਆਪਾਂ ਚੱਲਦੇ ਹਾਂ ਤੇ ਟਾਈਮ ਵੇਸਟ ਨਾ ਕਰੀਏ, ਕਿਉਂਕਿ ਆਪਾਂ ਜਾਣਾ ਥੋੜ੍ਹਾ ਦੂਰ ਆ।
ਸੋ ਹੁਣ ਆਪਾਂ ਗੱਲ ਕਰਦੇ ਆਂਗੇ ਜੋ ਆਪਾਂ ਅੱਜ ਐਗਜ਼ਾਮ ਦੇ ਕੇ ਆਏ ਹਾਂ ਉਹਦੇ ਕਨਕਲੂਜਨ ਦੀ। ਜੇਕਰ ਤੁਸੀਂ ਇਹ ਪਾਰਟ ਨਹੀਂ ਦੇਖਦੇ ਤਾਂ ਤੁਹਾਡਾ ਪਹਿਲਾਂ ਵਾਲਾ ਦੇਖਿਆ ਕੋਈ ਮਤਲਬ ਉਹਦਾ ਬੈਨੀਫਿਟ ਨਹੀਂ, ਕਿਉਂਕਿ ਇਹ ਗੱਲ ਕਰਨ ਵਾਸਤੇ ਹੀ ਆਪਾਂ ਐਗਜ਼ਾਮ ਮੈਂ ਦੇਣ ਗਿਆ ਸੀ ਤਾਂ ਕਿ ਮੈਂ ਤੁਹਾਨੂੰ ਦੱਸ ਸਕਾਂ ਜੋ ਇੰਪੋਰਟੈਂਟ ਗੱਲਾਂ ਨੇ, ਨਾ ਕਿ ਸੁਣੀ ਸੁਣਾਈ ਗੱਲ। ਇਹ ਹੁਣ ਮੈਂ ਖੁਦ ਆਪਦੇ ਐਕਸਪੀਰੀਅੰਸ ਨਾਲ ਤੁਹਾਨੂੰ ਚੀਜ਼ਾਂ ਦੱਸੂੰਗਾ। ਹੁਣ ਜਿਹੜੇ 10 ਤੋਂ 12 ਪੁਆਇੰਟ ਮੈਂ ਤੁਹਾਨੂੰ ਦੱਸਣ ਜਾ ਰਿਹਾ, ਜੋ ਇਹਨਾਂ ਨੂੰ ਫੋਲੋ ਕਰ ਲੂਗਾ ਉਹਨਾਂ ਦਾ ਐਗਜ਼ਾਮ 100% ਕਲੀਅਰ ਹੋ ਜਾਊਗਾ। ਸੋ ਸਭ ਤੋਂ ਪਹਿਲਾ ਪੁਆਇੰਟ ਆ ਦੇਖੋ, ਜੀਕੇ ਜੀਐਸ ਨੇ ਬਹੁਤ ਜ਼ਿਆਦਾ ਇੰਪੋਰਟੈਂਟ ਰੋਲ ਨਿਭਾਉਣਾ। ਦੇਖੋ, ਮੈਂ ਕੋਈ ਕੁਐਸਚਨ ਨਹੀਂ ਦੱਸ ਰਿਹਾ, ਵੈਸੇ ਐਨਾਲਿਸਿਸ ਮੈਂ ਨਾ ਦੱਸ ਵੀ ਦਵਾਂਗੇ ਤਾਂ ਵੀ ਕੋਈ ਚੱਕਰ ਨਹੀਂ ਹੈਗਾ, ਕਿਉਂਕਿ ਮੋਸਟ ਐਕਸਪੈਕਟਡ ਦੇ ਨਾਮ ਤੇ ਐਨਾਲਿਸਿਸ ਕਰਕੇ ਕੁਐਸਚਨ ਕਰੀ ਹੋਈ ਜਾਂਦੇ ਆ, ਠੀਕ ਹੈ ਨਾ ਜੀ? ਉਹ ਵੀ ਕੋਈ ਇਸ਼ੂ ਹੈ ਨਹੀਂਗਾ। ਇੰਸਟਾਗ੍ਰਾਮ ਤੇ ਮੈਨੂੰ ਮੈਸੇਜ ਕਰਕੇ ਚਾਹੇ ਪੁੱਛ ਲਿਓ, ਮੈਂ ਤੁਹਾਨੂੰ ਕੁਐਸਚਨ ਵੀ ਸਾਰੇ ਦੱਸ ਦੂੰ ਕੀ ਕੀ ਹੈ ਸੀ, ਕੋਈ ਇਸ਼ੂ ਦੀ ਗੱਲ ਨਹੀਂ। ਦੇਖੋ, ਕਰੰਟ ਅਫੇਅਰ ਅਗਰ ਜਿਹੜਾ ਬਹੁਤ ਜ਼ਿਆਦਾ ਇੰਪੋਰਟੈਂਟ ਰੋਲ ਨਿਭਾਊਗਾ, ਜੀਕੇ ਜੀਐਸ ਨੇ ਬਹੁਤ ਜ਼ਿਆਦਾ ਇੰਪੋਰਟੈਂਟ ਰੋਲ ਨਿਭਾਉਣਾ ਗਾ ਸਿਲੈਕਸ਼ਨ ਦੇ ਵਿੱਚ, ਕਿਉਂਕਿ ਉਹਦੇ ਵਿੱਚ 4 ਤੋਂ 5 ਕੁਐਸਚਨ ਉਹਨੇ ਅਜਿਹੇ ਪੁੱਛਣੇ ਹੀ ਪੁੱਛਣੇ ਆ ਜਿਹੜੇ ਤੁਹਾਡੇ ਸਿਰ ਤੋਂ ਲੰਘ ਜਾਣੇ ਨੇ, ਉਹ ਕਿਸੇ ਨੂੰ ਵੀ ਨਹੀਂ ਆਉਂਦੇ ਹੋਣੇ। ਗੱਲ ਰਹੀ ਜਿਹੜੇ 30 ਮਾਰਕਸ ਨੇਗੇ, ਉਹ 30 ਦੇ ਵਿੱਚੋਂ ਤੁਸੀਂ 25 ਘੱਟੋ ਘੱਟ ਸਕੋਰ ਕਰੋਗੇ ਜੇ ਤਾਂ ਤੁਹਾਡਾ 80 ਪਲੱਸ ਸਕੋਰ ਹੋਊਗਾ। ਦੇਖੋ, 7 ਤੋਂ 8 ਜਿਹੜੇ ਪੋਲਿਟੀ ਦੇ ਕੁਐਸਚਨ ਨੇਗੇ ਉਹ ਕਰਨ ਵਾਲੇ ਨੇ, ਉਹ 7 ਚੋਂ 7-8 ਕੁਐਸਚਨਾਂ ਚੋਂ ਤੁਹਾਡਾ ਇੱਕ ਅੱਧਾ ਮੰਨ ਲਓ ਤੁਸੀਂ ਗਲਤ ਕਰ ਸਕਦੇ ਹੋ ਜੇ ਪੜ੍ਹ ਰਹੇ ਹੋ, ਵਧੀਆ ਪੜ੍ਹੇ ਹੋਏ ਹੋ, ਨਹੀਂ ਉਹ ਸਾਰੇ ਕਰਨ ਵਾਲੇ ਨੇ। ਹੈਲਥ ਐਂਡ ਨਿਊਟ੍ਰੀਸ਼ਨ ਆ ਜੋ 7-8 ਕੁਐਸਚਨ ਜਿਹੜੇ ਉਹਦੇ ਆ ਰਹੇ ਨੇ, ਮੈਨੂੰ ਤਾਂ ਲੱਗਦਾ ਵੱਧ ਹੀ ਨੇਗੇ ਸ਼ਾਇਦ, ਉਹ ਸਾਰੇ ਦੇ ਸਾਰੇ ਕਰਨ ਵਾਲੇ ਨੇ। ਬਹੁਤ ਜ਼ਿਆਦਾ ਬੇਸਿਕ ਲੈਵਲ ਦੇ ਨੇ, 10ਵੀਂ ਤੱਕ ਦੇ ਜੋ ਲੈਵਲ ਦੇ ਉਹੀ ਕੁਐਸਚਨ ਨੇਗੇ। ਕਾਮਨ ਸੈਂਸ ਨਾਲ ਜਿਵੇਂ ਵੀ ਚਲੋ ਕਾਮਨ ਸੈਂਸ ਨਾਲ ਕਰਨ ਵਾਲੇ ਵੀ ਬਹੁਤ ਜ਼ਿਆਦਾ ਕੁਐਸਚਨ ਨੇ, ਠੀਕ ਹੈ ਜੀ। ਤੇ ਕਰੰਟ ਅਫੇਅਰ ਦੇ ਵਿੱਚ ਤੁਸੀਂ 24-25 ਵਾਲੇ ਕਰੰਟ ਅਫੇਅਰ ਧਿਆਨ ਦੇ ਨਾਲ ਕਰਨੇ ਨੇ ਇਹ ਸਾਰਿਆਂ ਨੇ। ਬਾਕੀ ਮੈਨੂੰ ਇੰਸਟਾਗ੍ਰਾਮ ਤੇ ਇੱਕ ਵਾਰ ਮੈਸੇਜ ਜ਼ਰੂਰ ਕਰਕੇ ਮੈਂ ਤੁਹਾਨੂੰ ਚੰਗੀ ਤਰ੍ਹਾਂ ਸਾਰੀਆਂ ਚੀਜ਼ਾਂ ਸਮਝਾਉਂਗਾ ਹੋਰ ਵੀ, ਠੀਕ ਹੈ ਜੀ। ਇੱਥੇ ਕਿਉਂਕਿ ਕਈ ਵਾਰ ਫਿਰ ਹੋਰ ਕੋਈ ਕਹਿ ਦੇਵੇ ਕਿ ਇਹ ਐਗਜ਼ਾਮ ਦੀ ਸਾਰਾ ਹੀ ਦੱਸਤਾ ਇਹਨਾਂ ਨੇ। ਇਹ ਚੀਜ਼ਾਂ ਹੋ ਗਈਆਂ। ਐਂਡ ਜੋ ਤੁਹਾਡਾ ਗੁਰੂ ਇਤਿਹਾਸ ਚੋਂ ਇੱਕ ਅੱਧਾ ਕੁਐਸਚਨ, ਬਾਕੀ ਸਾਰਾ ਤੁਸੀਂ ਇੰਪੋਰਟੈਂਸ ਕਰੰਟ ਅਫੇਅਰਸ ਨੂੰ ਦੇਣੀ ਆ, ਸਕੀਮਸ ਵਗੈਰਾ ਹੋ ਗਈਆਂ, ਸੈਂਟਰ ਸਟੇਟ ਸਾਰੀਆਂ, ਠੀਕ ਹੈ ਜੀ। ਤੇ ਇੰਗਲਿਸ਼ ਦੇ ਵਿੱਚ ਪੈਰਾ ਜੰਬਲ ਆਪਦਾ ਪੱਕਾ ਕਰ ਲਓ ਕਿਵੇਂ ਕਰੀਦਾ ਹੁੰਦਾ। ਆਪਾਂ ਇਹਦੀਆਂ ਵੀ ਕਲਾਸਿਸ ਵੀ ਹੁਣ ਮੈਂ ਕਲਾਸਿਸ ਵੀ ਲਗਾਉਂਗਾ ਸਾਰੀ ਕਾਸੇ ਦੀਆਂ, ਮੈਂ ਜਿੱਦਾਂ ਜਿਹੜਾ ਉਹ ਕਲਾਸਿਸ ਕਰ ਲੂਗਾ ਉਹਦਾ ਐਗਜ਼ਾਮ ਪੱਕਾ ਕਲੀਅਰ ਹੋ ਜਾਣਾ, ਜਿਹੜੀਆਂ ਕਲਾਸਿਸ ਹੁਣ ਮੈਂ ਲਗਾਉਂਗਾ YouTube ਵਿੱਚ, ਠੀਕ ਹੈ ਜੀ। ਪੈਰਾ ਜੰਬਲ ਪੂਰਾ ਕਰ ਲਿਓ, ਸਿਨੋਨਿਮ ਐਂਟੋਨਿਮ ਕਰ ਲਿਓ, ਇੰਗਲਿਸ਼ ਚ 10 ਆਊਟ ਆਫ 10 ਸਕੋਰ ਹੋ ਜਾਊਗਾ। ਪੰਜਾਬੀ ਵੀ 10 ਆਊਟ ਆਫ 10 ਸਕੋਰ ਕਰਨ ਵਾਲੀ ਆ, ਬਹੁਤ ਆਸਾਨ ਆ ਰਹੀ ਹੈ। ਕੰਪਿਊਟਰ ਤੇ ਥੋੜਾ ਧਿਆਨ ਦੇ ਲਿਓ, ਕੰਪਿਊਟਰ ਦੇ ਵਿੱਚ 5 ਚੋਂ 4 ਕੁਐਸਚਨ ਤੁਸੀਂ ਕਰ ਸਕਦੇ ਹੋ ਜੇ ਪੜ੍ਹ ਕੇ ਜਾਓਗੇ। ਵੈਸੇ ਮੈਨੂੰ ਤਾਂ ਇੱਕ ਵੀ ਨਹੀਂ ਸੀ ਆਉਂਦਾ ਕਿਉਂਕਿ ਪਤਾ ਹੀ ਨਹੀਂ ਯਾਰ ਮੈਨੂੰ ਹੈ ਕਿੱਥੋਂ ਦੀ ਕੁਐਸਚਨ, ਮੇਰੇ ਵੀ ਸਮਝ ਨਹੀਂ ਲੱਗੇ ਹੈਗੇ ਤਾਂ ਚਲੋ ਇਹ ਸੀਗੇ। ਤੇ ਮਤਲਬ ਵੈਸੇ ਕਰ ਲਓਗੇ ਤੁਸੀਂ, ਮੈਂ ਤਾਂ ਪੜ੍ਹ ਕੇ ਨਹੀਂ, ਮੈਂ ਕੁਝ ਵੀ ਨਹੀਂ ਪੜ੍ਹ ਕੇ, ਮੈਂ ਤਾਂ ਮੂੰਹ ਚੱਕ ਕੇ ਗਿਆ ਸੀ ਕਿਉਂਕਿ ਮੈਂ ਤਾਂ ਐਗਜ਼ਾਮ ਦੇਣਾ ਨਹੀਂ ਸੀ, ਮੇਰਾ ਕੋਈ ਹੋਰ ਐਗਜ਼ਾਮ ਸੀ, ਉਹ ਜਿਹੜੀ ਇੰਡੋ ਪਾਕ ਵਾਰ ਕਰਕੇ ਉਹ ਕੈਂਸਲ ਹੋ ਗਿਆ ਤੇ ਮੈਨੂੰ ਐਗਜ਼ਾਮ ਜਾਣੀ ਕਿ ਇੱਕ ਤਰ੍ਹਾਂ ਦਾ ਮੈਨੂੰ ਦੇਣਾ ਪੈ ਗਿਆ, ਮੇਰਾ ਤਾਂ ਕੋਈ ਪਲਾਨ ਹੈ ਨਹੀਂ ਸੀ। ਤੇ ਇਸ ਤੋਂ ਬਾਅਦ ਜੋ ਮੈਥ ਦੇ ਕੁਐਸਚਨ ਨੇ, ਇੱਕ ਦੋ ਕੁਐਸਚਨ ਥੋੜੇ ਟਫ ਨੇਗੇ, ਬਾਕੀ 20 ਦੇ ਵਿੱਚੋਂ 19 ਤੁਸੀਂ ਸਕੋਰ ਆਰਾਮ ਨਾਲ ਕਰ ਸਕਦੇ ਹੋ ਜਿਹਦਾ ਸਿਲੇਬਸ ਪੂਰਾ ਗਾ। ਮੈਥ ਦੀਆਂ ਵੀ ਕਲਾਸਿਸ ਲਗਾਵਾਂਗੇ। ਰੀਜ਼ਨਿੰਗ ਆ ਗਈ ਜਿਹੜੀ, ਰੀਜ਼ਨਿੰਗ 20 ਆਊਟ ਆਫ 20 ਕਰਨ ਵਾਲੇ ਕੁਐਸਚਨ ਨੇ, ਬਲੱਡ ਰਿਲੇਸ਼ਨ ਵਗੈਰਾ ਸਭ ਕਰਨ ਵਾਲਾ, ਠੀਕ ਹੈ ਜੀ। ਤੇ ਜੋ ਮੁੱਖ ਦੀ ਗੱਲ ਇਹ ਆ ਗਈ ਕਿ ਤੁਸੀਂ ਜੋ ਸਾਰਾ ਐਗਜ਼ਾਮ ਆ ਉਹ ਕਰ ਸਕਦੇ ਹੋ। ਜੇ ਮੈਂ ਐਗਜ਼ਾਮ ਦਾ ਲੈਵਲ ਕਹਾਂ, ਟਫ ਨਹੀਂ ਹੈਗਾ, ਮੋਡਰੇਟ ਵੀ ਨਹੀਂ ਹੈਗਾ। ਐਗਜ਼ਾਮ ਦਾ ਲੈਵਲ ਬਿਲਕੁਲ ਹੀ ਈਜ਼ੀ ਹਜੇ ਤੱਕ ਆ, ਬਿਲਕੁਲ ਹੀ ਈਜ਼ੀ ਆ ਹਜੇ ਤੱਕ। ਜਾਣੀ ਕਿ ਹੁਣ 10:45 ਹੋ ਰਿਹਾ ਕਿ ਮੇਰੇ ਕੋਲ ਵੀ ਹਜੇ ਐਨਰਜੀ ਨਹੀਂ ਆ ਬੋਲਣ ਦੀ। ਬਸ ਪਲੀਜ਼ ਗੱਲਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਕਲਾਸਿਸ ਮੈਂ ਜ਼ਰੂਰ ਜ਼ਰੂਰ ਲਗਾਊਂਗਾ ਹੁਣ, ਜਿਨ੍ਹਾਂ ਦਾ ਜੂਨ ਤੱਕ ਐਗਜ਼ਾਮ ਆ ਜਾਂ ਹੁਣ ਜਿਨ੍ਹਾਂ ਦੇ ਐਗਜ਼ਾਮ ਹੋਣੇ ਹੈਗੇ, ਤੁਹਾਡਾ ਐਗਜ਼ਾਮ ਪੱਕਾ ਕਲੀਅਰ ਕਰਾ ਦੂੰਗਾ, ਪੱਕਾ ਮਤਲਬ ਪੱਕਾ 100%। ਤੇ ਹੋਰ ਜਿਹੜੀਆਂ ਜਨਰਲ ਗੱਲਾਂ ਨੇ ਉਹ ਇਹ ਧਿਆਨ 'ਚ ਰੱਖਣੀਆਂ ਨੇ ਵੀ ਰਿਪੋਰਟਿੰਗ ਟਾਈਮ ਜਿੰਨਾ ਦਿੱਤਾ ਹੋਇਆ ਗਾ, ਜੇ ਤਾਂ ਤੁਸੀਂ ਇੱਕ ਦਿਨ ਪਹਿਲਾਂ ਪਹੁੰਚਦੇ ਹੋਗੇ ਆਪਦੇ ਸੈਂਟਰ 'ਚ, ਫਿਰ ਆਪਦੇ ਜਿੱਥੇ ਤੁਸੀਂ ਰਿਹਾਇਸ਼ ਲਈ ਉੱਥੇ ਰਹੋ। ਰਿਪੋਰਟਿੰਗ ਟਾਈਮ ਤੋਂ ਚਾਹੇ 10 ਮਿੰਟ ਬਾਅਦ ਆ ਜਾਓ, ਪਰ ਇੱਕ ਘੰਟਾ ਪਹਿਲਾਂ, ਅੱਧਾ ਘੰਟਾ ਪਹਿਲਾਂ ਆਉਣ ਦੀ ਕੋਈ ਲੋੜ ਨਹੀਂ। ਜੇ ਆਪਣੇ ਮੋਮ ਡੈਡ ਨੂੰ ਨਾਲ ਲਿਜਾਣ ਦੀ ਕੋਈ ਲੋੜ ਨਹੀਂ, ਜੇ ਤੁਹਾਡਾ ਕੋਈ ਵਿਹਲੇ ਜਾਂ ਕੋਈ ਦੋਸਤ ਹੁੰਦਾ ਗਾ, ਉਹਨੂੰ ਚੱਕੋ ਨਾਲ ਲੈ ਜਾਓ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈਗੀ। ਪੇਰੈਂਟਸ ਨੂੰ ਪਲੀਜ਼ ਉੱਥੇ ਬਹੁਤ ਜ਼ਿਆਦਾ ਤੁਸੀਂ ਦੇਖਿਆ ਹੀ ਹੈ ਨਾ ਵਿਚਾਰੇ, ਚਲੋ ਉਹ ਕਈ ਵਾਰ ਪੇਰੈਂਟਸ ਵੀ ਜਿੱਦ ਕਰ ਲੈਂਦੇ ਵੀ ਅਸੀਂ ਜਾਣਾ ਹੀ ਜਾਣਾ, ਉਹ ਵੀ ਆਪਾਂ ਸਮਝਦੇ ਆਂਗੇ। ਤੇ ਕੋਸ਼ਿਸ਼ ਕਰੋ ਵੀ ਜਾਂ ਤਾਂ ਇਕੱਲੇ ਵੀ ਜਾ ਸਕਦੇ ਹੋ। ਦੇਖੋ ਮੈਂ ਇਕੱਲਾ ਤਾਂ ਹੀ ਗਿਆ ਸੀਗਾ, ਮੈਂ ਵੀ ਨਾਲ ਕਿਸੇ ਨਾ ਕਿਸੇ ਨੂੰ ਲਿਜਾ ਸਕਦਾ ਸੀਗਾ। ਮੇਰੇ ਇਕੱਲਾ ਜਾਣ ਦਾ ਮਕਸਦ ਹੀ ਇਹ ਸੀਗਾ ਵੀ ਮੈਂ ਤੁਹਾਨੂੰ ਦੱਸ ਸਕਾਂ ਸਾਰੀ ਗੱਲ ਜੋ ਵੀ ਤੁਸੀਂ ਇਕੱਲੇ ਜਾ ਕੇ ਵੀ ਐਗਜ਼ਾਮ ਦੇ ਸਕਦੇ ਹੋ, ਕੋਈ ਨਾ ਕੋਈ ਹੱਲ ਉੱਥੇ ਹੋ ਹੀ ਜਾਂਦਾ ਹੁੰਦਾ ਹੈ। ਤੇ ਇੱਕ ਹੋ ਗਿਆ ਆਪਦਾ ਲੰਚ ਜ਼ਰੂਰ ਲੈ ਕੇ ਜਾਓ, ਕੋਈ ਸ਼ਰਮ ਵਾਲੀ ਗੱਲ ਨਹੀਂ ਹੁੰਦੀ ਕਿ ਤੁਸੀਂ ਉੱਥੇ ਬਹਿ ਕੇ ਰੋਟੀ ਖਾ ਰਹੇ ਹੋ। ਕਈ ਬੱਚੇ ਸ਼ਰਮ ਖਾਣ ਲੱਗ ਜਾਂਦੇ ਵੀ ਮੈਂ ਰੋਟੀ ਖਾਊਂਗਾ ਉੱਥੇ ਬਹਿ ਕੇ। ਜੋ ਘਰ ਦੀ ਰੋਟੀ ਮਾਂ ਨੇ ਬਣਾ ਕੇ ਦਿੱਤੀ ਉਹ ਤਾਂ ਤੁਹਾਨੂੰ ਕਿਤੇ ਮਿਲਣੀ ਨਹੀਂ, ਠੀਕ ਹੈ ਜੀ। ਸੋ ਇਹ ਚੀਜ਼ 'ਚ ਕਦੇ ਵੀ ਸ਼ਰਮ ਨਹੀਂ ਖਾਣੀ ਹੈਗੀ। ਆਪਦਾ ਜੇ ਰੋਟੀ ਨਹੀਂ ਲਿਜਾ ਸਕਦੇ, ਕੋਈ ਸਨੈਕਸ ਵਗੈਰਾ ਲੈ ਜਾਓ, ਕੰਮ ਸਾਰਨ ਵਾਸਤੇ, ਢਿੱਡ ਭਰਨ ਵਾਸਤੇ ਜ਼ਰੂਰ ਕੁਝ ਨਾ ਕੁਝ ਲੈ ਕੇ ਜਾਓ। ਬਹੁਤ ਪਹਿਲਾਂ ਐਗਜ਼ਾਮ ਸੈਂਟਰ ਦੇ ਵਿੱਚ ਪਹੁੰਚਣ ਦੀ ਲੋੜ ਨਹੀਂ, ਜੇ ਸੇਮ ਡੇ ਵੀ ਚੱਲਦੇ ਹੋ ਤਾਂ ਵੀ ਰਿਪੋਰਟਿੰਗ ਟਾਈਮ ਤੱਕ ਪਹੁੰਚ ਜਾਓ, ਇਸ ਹਿਸਾਬ ਨਾਲ ਚੱਲੋ, ਕਿਉਂਕਿ ਉਹ ਤੋਂ ਬਾਅਦ ਘੰਟਾ ਤੁਹਾਡਾ ਵੈਸੇ ਹੀ ਉਹ ਟਾਈਮ ਪਾਸ ਹੀ ਹੁੰਦਾ ਗਾ। ਉਹ ਉਹਨਾਂ ਨੇ ਸਿੱਧਾ ਚੈਕਿੰਗ ਕਰਕੇ ਤੁਹਾਨੂੰ ਅੰਦਰ ਹੀ ਵਾੜਨਾ ਹੁੰਦਾ, ਫਿਰ ਬੈਠੇ ਰਹਿੰਦੇ ਆ, ਠੀਕ ਹੈ ਜੀ, ਨਹੀਂ ਬਾਹਰੇ ਧੁੱਪੇ ਖੜ੍ਹੇ ਰਹਿੰਦੇ, ਸੋ ਟਾਈਮ ਖਰਾਬ ਨਹੀਂ ਹੁੰਦਾ। ਜਿਹੜੇ ਦੂਰੋਂ ਨੇ, ਜੇ ਸੈਂਟਰ ਇੱਕ ਦਿਨ ਪਹਿਲਾਂ ਆਏ ਹੋਏ ਨੇਗੇ, ਨੇੜੇ ਤੇੜੇ ਨੇ, ਉਹ ਰਿਪੋਰਟਿੰਗ ਦੇ ਚਾਹੇ ਅੱਧਾ ਘੰਟਾ ਬਾਅਦ, ਜਿਵੇਂ 12:30 ਤੋਂ 1 ਵਜੇ ਚਲੇ ਜਾਓ, ਬਹੁਤ ਵਧੀਆ, ਬਸ ਕੋਈ ਟਾਈਮ ਖਰਾਬ ਕਰਨ ਵਾਲੀ ਗੱਲ ਨਹੀਂ, ਠੀਕ ਹੈ ਜੀ। ਤੇ ਹੋਰ ਜਿਹੜੀਆਂ ਗੱਲਾਂ ਸੀਗੀਆਂ, ਫਰਸਟ੍ਰੇਟ ਨਹੀਂ ਹੋਣਾ ਬਿਲਕੁਲ ਵੀ, ਬਿਲਕੁਲ ਫਰਸਟ੍ਰੇਟ ਨਹੀਂ ਹੋਣਾ, ਕਿਉਂਕਿ ਗਰਮੀ ਪੈਂਦੀ ਆ, ਲੋਕ ਇੱਕ ਦੂਜੇ ਦੇ ਵਿੱਚ ਵੱਜੀ ਜਾਂਦੇ ਨੇ। ਤੇ ਕਿਸੇ ਨਾਲ ਗੁੱਸਾ ਨਹੀਂ ਕਰਨਾ, ਕਿਸੇ ਨਾਲ ਲੜਨਾ ਨਹੀਂ, ਜਿੰਨਾ ਟਾਈਮ ਐਗਜ਼ਾਮ ਨਹੀਂ ਹੁੰਦਾ ਕਾਮ ਰਹਿਣਾ, ਆਪਦੇ ਆਪ ਨੂੰ ਰਿਲੈਕਸ ਰੱਖਣਾ ਗਾ।
ਮਾਈਂਡ ਬਿਲਕੁਲ ਕੰਸੰਟਰੇਟਡ ਰੱਖਣਾ, ਠੀਕ ਹੈ ਜੀ। ਤੇ ਜਿਹੜੀਆਂ ਇਹ ਇੰਪੋਰਟੈਂਟ ਗੱਲਾਂ ਮੈਂ ਤੁਹਾਨੂੰ ਦੱਸ ਰਿਹਾ ਹਾਂ, ਤੇ ਇਹ ਤੋਂ ਬਾਅਦ ਜਿਹੜੀਆਂ ਮੈਂ ਕੁਝ ਗੱਲਾਂ ਜੋ ਪੰਜਾਬ ਪੁਲਿਸ ਦੀਆਂ ਚੰਗੀਆਂ ਨਹੀਂ ਲੱਗੀਆਂ, ਉਹਨਾਂ ਦੀ ਗੱਲ ਕਰਦੇ ਹਾਂ। ਦੇਖੋ, ਵੈਸੇ 40 ਰੁਪਏ ਭਰਨਾ ਚਲੋ ਕੋਈ ਵੱਡੀ ਗੱਲ ਨਹੀਂ, ਜਿਵੇਂ ਬੈਗ ਜਮ੍ਹਾਂ ਕਰਾਉਂਦੇ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਜਦੋਂ ਕਿਸੇ ਚੀਜ਼ ਤੇ ਮੋਨੋਪੋਲੀ ਹੁੰਦੀ ਹੈ ਨਾ, ਕਿਵੇਂ ਰੇਟ 30, 3, 4 ਗੁਣਾ ਚੀਜ਼ਾਂ ਦਾ ਵਧਾ ਦਿੱਤਾ ਜਾਂਦਾ। ਮੈਂ ਜਦੋਂ ਕਾਲਜ ਦੇ ਵਿੱਚ ਪੜ੍ਹਦਾ ਸੀ ਤਾਂ ਅਸੀਂ ਬਾਈਕ ਖੜਾਉਣ ਦੇ ਸਿਰਫ 10 ਰੁਪਏ ਦਿੰਦੇ ਸੀ, ਚਾਹੇ 24 ਘੰਟੇ ਤੁਸੀਂ ਬਾਈਕ ਖੜਾ ਸਕਦੇ ਹੋ। 2-3 ਕੁਆਂਟਲ ਦੀ ਬਾਈਕ ਹੁੰਦੀ ਹੈਗੀ, 2 ਕੁਆਂਟਲ, ਕੁਆਂਟਲ ਲਾ ਲਓ, 100 ਕਿਲੋ ਯਾਨੀ ਕਿ। ਆਪਣਾ ਬੈਗ ਮਸਾਂ 10 ਕਿਲੋ ਦਾ ਵੀ ਨਹੀਂ ਹੁੰਦਾ। ਉਹ ਰੱਖਦੇ ਆ ਕਿ 2 ਤੋਂ 3 ਘੰਟੇ, ਤੇ ਉਹਨਾਂ ਨੂੰ ਪਤਾ ਹੁੰਦਾ ਵੀ ਹੁਣ ਇਹਨਾਂ ਨਾਲ ਕੋਈ ਨਹੀਂ, ਤਾਂ 40-50 ਰੁਪਏ ਇੱਕ ਬੈਗ ਰੱਖਣ ਦੇ ਲੈ ਲੈਂਦੇ ਆ। ਚਲੋ 40-50 ਰੱਖਣ ਦਾ ਕੋਈ ਇਸ਼ੂ ਨਹੀਂ ਹੁੰਦਾ। ਮਤਲਬ ਜਦੋਂ ਕੋਈ ਲੁੱਟ ਜਦੋਂ ਕਰਨੀ ਹੁੰਦੀ ਹੈ, ਮੋਨੋਪੋਲੀ ਹੁੰਦਾ ਵਾ, ਜਦੋਂ ਇੱਕ ਬੰਦੇ ਦਾ ਕਿਸੇ ਬਿਜ਼ਨਸ ਤੇ ਅਧਿਕਾਰ ਹੋਵੇ, ਉਹਨਾਂ ਨੂੰ ਪਤਾ ਵੀ ਹੁਣ ਇਹ ਫਸੇ ਹੋਏ ਨੇ, ਠੀਕ ਹੈ ਜੀ, ਤਾਂ ਇੰਨਾ ਰੇਟ ਵੱਧਦੇ ਹੁੰਦੇ ਆ। ਚਲੋ 40-50 ਦੇ ਵੀ ਦਿੱਤੇ ਜਾਂਦੇ ਆ। ਤੇ ਪੰਜਾਬ ਸਰਕਾਰ ਨੂੰ ਇਹੀ ਮੈਂ ਕਹਿਣਾ ਚਾਹੁੰਦਾ, ਜਿਵੇਂ ਐਸਐਸਸੀ ਐਗਜ਼ਾਮ ਲੈਂਦੀ ਆ, 100 ਰੁਪੀਜ਼ ਓਨਲੀ ਫੀਸ ਹੁੰਦੀ ਆ, ਤੇ ਸਹੂਲਤ ਪੰਜਾਬ ਪੁਲਿਸ ਦੇ ਐਗਜ਼ਾਮ ਨਾਲੋਂ ਉਹ 'ਚ ਵੱਧ ਹੀ ਹੁੰਦੀ ਹੈ, ਠੀਕ ਹੈ ਜੀ। ਤੇ ਜੇ ਤੁਸੀਂ 700, 800, 1200 ਰੁਪਏ ਲੈਂਦੇ ਹੋ, ਪਲੀਜ਼ ਪਹਿਲਾਂ ਤਾਂ ਫੀਸ ਨੂੰ ਘਟਾਓ, ਕਿਉਂਕਿ ਸਾਰੇ ਬੱਚੇ ਅਫੋਰਡ ਨਹੀਂ ਕਰਦੇ ਹੈਗੇ ਸੇਮ ਫੀਸ, ਠੀਕ ਹੈ ਜੀ। ਪਹਿਲਾਂ ਤਾਂ ਫੀਸ ਨੂੰ ਪਲੀਜ਼ ਘਟਾਓ, ਤੁਸੀਂ ਘਟਾਉਣ ਦੀ ਬਜਾਏ ਵਧਾਈ ਜਾਂਦੇ ਹੋ, ਇਹ ਇੱਕ ਬਹੁਤ ਗਲਤ ਗੱਲ ਆ। ਤੇ ਦੂਜਾ, ਉਹਦੇ ਅਨੁਸਾਰ ਜੋ ਫੈਸਿਲਿਟੀ ਪਲੀਜ਼ ਦਿਓ, ਕਿਉਂਕਿ ਬੱਚੇ ਧੁੱਪੇ ਫਿਰੀ ਜਾਂਦੇ। ਤੁਸੀਂ ਕੋਈ ਚਾਦਰ ਹੀ ਲਾ ਦਿਓ ਵੀ ਛਾਂ ਹੋ ਜਾਵੇ। ਮੇਨ ਰੋਡ ਤੋਂ ਤੁਸੀਂ ਦਰਖਤ ਕੱਟੀ ਜਾਂਦੇ ਹੋ, ਛਾਂ ਹੈ ਨਹੀਂ। ਜੇ ਬਹਿੰਦੇ ਆ ਜਵਾਕ, ਪੁਲਿਸ ਵਾਲੇ ਉਠਾ ਦਿੰਦੇ ਹੈਗੇ ਕਿ ਜੀ ਐਸਐਸਪੀ ਆਉਂਦੇ ਆ, ਉਹ ਆਉਂਦੇ ਆ। ਹੁਣ ਐਸਐਸਪੀ ਨੇ ਆਉਣਾ ਵੀ, ਜਵਾਕ ਵਿਚਾਰੇ ਬੈਠੇ, ਉਹਨਾਂ ਨੂੰ ਤਾਂ ਬੈਠੇ ਰਹਿਣ। ਹੁਣ ਸਾਹਿਬ ਆਉਂਦੇ ਆ, ਹੁਣ ਸਾਹਿਬ ਨੂੰ ਵੀ ਚਾਹੀਦਾ ਵੀ ਦੇਖ ਲੈਣ ਥੋੜਾ ਜਿਹਾ, ਮਤਲਬ ਬੱਚੇ ਵਿਚਾਰੇ ਐਗਜ਼ਾਮ ਦੇਣ ਹੀ ਆਏ, ਕੋਈ ਐਸਐਸਪੀ ਵੀ ਤਾਂ ਸੇਵਾਦਾਰ ਹੀ ਆ ਬੱਚਿਆਂ ਦਾ, ਬੱਚਿਆਂ ਵਾਸਤੇ ਹੀ ਆ, ਸਾਰਿਆਂ ਵਾਸਤੇ, ਜਾਂ ਜੋ ਵੀ ਪਬਲਿਕ ਆ, ਉਹੀ ਪਬਲਿਕ ਵਾਸਤੇ ਹੀ ਨੇ। ਤੁਸੀਂ ਪਬਲਿਕ ਨੂੰ ਮਤਲਬ ਕੀੜੇ ਮਕੌੜੇ ਸਮਝਣ ਲੱਗ ਜਾਂਦੇ ਹੋ। ਸੋ ਇਹ ਗੱਲ ਬਿਲਕੁਲ ਬਹੁਤ ਮਾੜੀ ਲੱਗੀ ਮੈਨੂੰ। ਤੇ ਬਾਕੀ ਇਹੀ ਗੱਲਾਂ ਸੀਗੀਆਂ। ਮੈਨੂੰ ਇੰਸਟਾਗ੍ਰਾਮ ਤੇ ਮੈਸੇਜ ਕਰਕੇ ਕੋਈ ਵੀ ਡਾਊਟ ਹੋਇਆ, ਉਹ ਪੁੱਛ ਲਿਓ। ਇਹ ਵੀਡੀਓ ਦਾ ਮੇਨ ਪਾਰਟ ਸੀ, ਜਿਹਨੇ ਇਹ ਨਹੀਂ ਦੇਖਿਆ ਉਹਦਾ ਵੀਡੀਓ ਦੇਖਣ ਦਾ ਕੋਈ ਮਤਲਬ ਫਾਇਦਾ ਨਹੀਂ ਸੀ। ਜਿਹਨੇ ਇੱਥੇ ਤੱਕ ਵੀਡੀਓ ਦੇਖੀ ਆ, ਪਲੀਜ਼ ਕੰਪਲੀਟ ਕਮੈਂਟ ਕਰਿਓ, ਕਮੈਂਟ ਦੇ ਵਿੱਚ ਲਿਖਿਓ ਕੰਪਲੀਟ, ਮੈਨੂੰ ਪਤਾ ਲੱਗ ਜੂ ਕਿ ਇਹ ਬੱਚੇ ਸੀਰੀਅਸ ਸੀਗੇ ਤੇ ਇਹਨਾਂ ਨੇ ਦੇਖਿਆ। ਤੇ ਇਹ ਤੋਂ ਬਾਅਦ ਸਾਰਾ ਕੁਝ ਮੈਂ ਪੜ੍ਹਾਊਂਗਾ ਤੁਹਾਨੂੰ ਹੁਣ, ਕਰੰਟ ਅਫੇਅਰ ਹੋ ਜੇ, ਰੀਜ਼ਨਿੰਗ ਹੋ ਜੇ, ਕੁਝ ਵੀ, ਸਾਰੇ ਨੇ ਕਲਾਸਾਂ ਡੇ ਬਾਈ ਡੇ ਲੈਂਦਾ ਰਹੂੰ। ਇੱਕ ਦਿਨ ਰੀਜ਼ਨਿੰਗ ਪੜ੍ਹਾਤੀ, ਇੱਕ ਦਿਨ ਮੈਥ ਪੜ੍ਹਾਤਾ, ਤਾਂ ਜਿਹੜਾ ਕਲਾਸਾਂ ਲਾ ਲੂ ਉਹ ਤਰ ਜੂ।
ਉਹ ਤਰ ਜੂਗਾ। ਹੈਲਥ ਐਂਡ ਨਿਊਟ੍ਰੀਸ਼ਨ ਸਭ ਪੜ੍ਹਾ ਦਾਂਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਗਲੀ ਵਾਰ ਮਿਲਾਂਗੇ ਇਦਾਂ ਦੀ ਇੰਟਰਸਟਿੰਗ ਵੀਡੀਓ ਦੇ ਵਿੱਚ। Do like, subscribe, share and comment. ਹੁਣ ਰੈਗੂਲਰ ਵੀਡੀਓ ਆਉਂਦੀਆਂ ਰਹਿਣਗੀਆਂ। ਅਸਲ ਦੇ ਵਿੱਚ ਮੇਰੇ ਹੀ ਮਨ ਜਿਹਾ ਬੇਈਮਾਨ ਚੱਲਦਾ, ਮਹੀਨਾ ਹੋ ਗਿਆ ਮੈਂ ਚੰਗੀ ਤਰ੍ਹਾਂ ਵੀਡੀਓ ਪਾਉਣ, ਸਭ ਚੈਨਲ ਵੀ ਡਾਊਨ ਚਲਿਆ ਗਿਆ ਜਮੇ। ਸੋ ਜਿੱਦਣ ਨੇ 13 14 ਅਪ੍ਰੈਲ ਦੇ ਮਤਲਬ ਇਹ ਹੋਏ ਹੋਏ ਹੈਗੇ 2500, ਉਹ ਤੋਂ ਬਾਅਦ 40 50 ਹੀ ਵਧਿਆ, ਉਹ ਵੀ ਆਪਦੇ ਆਪ ਹੀ ਵਧਿਆ। ਮੈਂ ਕੋਈ ਵੀਡੀਓ ਚੰਗੀ ਤਰ੍ਹਾਂ ਪਾਈ ਹੈ ਜਾਂ ਮੂੰਹ ਚੱਕ ਕੇ ਬੋਲ ਦਿੰਦਾ। ਸੋ ਹੁਣ ਕੰਟੈਂਟ ਆਊਗਾ ਜੋ ਵਧੀਆ ਆਊਗਾ ਤੇ ਬਹੁਤ ਪ੍ਰੀਸ਼ੀਅਸ ਆਊਗਾ, ਤੁਹਾਡੇ ਲਈ ਬਿਲਕੁਲ ਫ੍ਰੀ ਹੋਊਗਾ। ਜੇ ਫਾਇਦਾ ਚੱਕ ਹੁੰਦਾ ਤਾਂ ਚੱਕ ਲਿਓ। So do like, subscribe, share and comment for next upcoming video. Thank you. ਧੰਨਵਾਦ।